ਜਿਹਨੇ ਸਾਡੇ ਪਿੰਡ ਦੀ ਪਛਾਣ ਬਣਾਈ, ਸਾਡੇ ਪਿੰਡ ਦਾ ਮਾਣ ਸੀ ਉਹ ਬੱਚਾ। ਮਹਾਰਾਜ ਨੇ ਓਹਨੂੰ ਖੜਨ ਲੱਗਿਆ ਘੜੀ ਨਹੀਂ ਲਾਈ। ਨਾ ਪੂਰਾ ਹੋਣ ਵਾਲਾ ਘਾਟਾ।
ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਨਾ, ਇਹ ਇੱਕ ਥਾਂ ਨਾਲ ਜੁੜੀਆਂ ਨੇ। ਛੋਟੇ ਛੋਟੇ ਖੇਡੇ ਪਲੇ ਗੋਦੀਆਂ ਦੇ ਵਿੱਚ, ਅੱਜ ਬੜਾ ਧੱਕਾ ਲੱਗਾ।
ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਸਿਵੇ ਦੀ ਅੱਗ ਹਾਲੇ ਠੰਡੀ ਵੀ ਨਹੀਂ ਹੋਈ ਸੀ ਕਿ ਮਨੋਰੰਜਨ ਜਗਤ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਗਈ, ਜਿਸ ਨੇ ਕਿ ਭਾਰਤ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਲੋਕਾਂ ਨੂੰ ਵੀ ਹਿਲਾ ਕੇ ਰੱਖ ਦਿੱਤਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਮਸ਼ਹੂਰ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੀ, ਜਿਨ੍ਹਾਂ ਦੀ ਮੌਤ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਜੀ ਹਾਂ, ਇਹ ਤਸਵੀਰਾਂ ਨੇ ਵਰਿੰਦਰ ਘੁੰਮਣ ਦੇ ਜੱਦੀ ਪਿੰਡ ਦੀਆਂ, ਜਿੱਥੇ ਕਿ ਸੋਗ ਦੀ ਲਹਿਰ ਛਾਈ ਹੋਈ ਹੈ।
ਜਿਹਨੇ ਸਾਡੇ ਪਿੰਡ ਦੀ ਪਛਾਣ ਬਣਾਈ, ਸਾਡੇ ਪਿੰਡ ਦਾ ਮਾਣ ਸੀ ਉਹ ਬੱਚਾ। ਮਹਾਰਾਜ ਨੇ ਓਹਨੂੰ ਖੜਨ ਲੱਗਿਆ ਘੜੀ ਨਹੀਂ ਲਾਈ। ਨਾ ਪੂਰਾ ਹੋਣ ਵਾਲਾ ਘਾਟਾ।
ਤੇ ਵਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਸੋਗ ਦਾ ਮਾਹੌਲ ਛਾਇਆ ਹੋਇਆ ਹੈ। ਗਲੀਆਂ ਸੁੰਨੀਆਂ ਹੋ ਗਈਆਂ ਨੇ ਤੇ ਵਰਿੰਦਰ ਘੁੰਮਣ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਦਾ ਹਾਲ ਦੇਖ ਨਹੀਂ ਹੁੰਦਾ। ਵਰਿੰਦਰ ਦੇ ਬਚਪਨ ਨੂੰ ਯਾਦ ਕਰਦਿਆਂ ਹੋਇਆਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਘਰ ਦੇ ਵਿੱਚ ਉਸ ਦੀਆਂ
ਜਿਹੜੇ ਨਾਲ ਦੇ ਪੁੱਤ ਨੂੰ ਉਹਨਾਂ ਦੇਖਿਆ, ਉਹ ਵੇਖ ਕੇ ਤੇ ਇੱਕਦਮ ਮਨ ਭਰ ਗਿਆ ਉਹਨਾਂ ਦਾ, ਇਹ ਕੀ ਬਣਿਆ, ਇਹ ਕੀ ਗੱਲ ਹੋਈ।
ਸਾਰਿਆਂ ਨੂੰ।
ਸਾਰਿਆਂ ਦਾ ਪਿਆਰ ਬਹੁਤ ਹੈ, ਇੱਕ ਦੋ ਘਰ ਸੀ ਨਾ, ਚਾਚੇ ਤਾਏ ਸਾਰੇ ਇਕੱਠੇ ਨਾਲ ਨਾਲ ਘਰ ਹੈਗੇ ਆ। ਤੇ ਕਹਿੰਦੇ ਬਹੁਤ ਪਿਆਰ ਸੀ ਸਾਰਿਆਂ ਦਾ, ਵੇਖ ਕੇ ਬੜਾ ਮਨ ਨੂੰ ਦੁੱਖ ਹੋਇਆ, ਇੰਨਾ ਝਟਕਾ ਲੱਗਾ ਮਨ ਨੂੰ।
ਜੱਦੀ ਘਰ ਦੇ ਵਿੱਚ ਕਿਵੇਂ ਦਾ ਅੱਜ?
ਘਰ ਦੇ ਵਿੱਚ ਖੜੇ ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਨਾ, ਇਹ ਇੱਕ ਥਾਂ ਨਾਲ ਜੁੜੀਆਂ ਨੇ। ਛੋਟੇ ਛੋਟੇ ਖੇਡੇ ਪਲੇ ਗੋਦੀਆਂ ਦੇ ਵਿੱਚ, ਅੱਜ ਬੜਾ ਧੱਕਾ ਲੱਗਾ।
ਕੱਲ ਰਾਤੀ ਜਦੋਂ ਤੁਹਾਨੂੰ ਪਤਾ ਲੱਗਾ ਤੇ ਫਿਰ ਤੁਹਾਡੇ ਲਈ ਇੱਕ
ਬਹੁਤ ਬਹੁਤ ਵੱਡਾ ਝਟਕਾ।
ਕਿਉਂਕਿ ਦਾਦੀ ਕਹਿੰਦੇ ਨਾ ਦਾਦੀਆਂ ਨੂੰ ਤੇ।
ਮਹਿਸੂਸ ਹੀ ਨਹੀਂ ਹੈਗਾ ਕਿ ਇੱਕ ਦੂਜੇ ਦੇ ਨਾਲ ਆਪਣੀਆਂ ਹੀ ਪਰਿਵਾਰ ਤੇ ਆਪਣਾ ਹੀ ਸਭ ਕੁਛ।
ਉਧਰ ਇਸ ਦੁੱਖ ਦੀ ਘੜੀ ਦੇ ਵਿੱਚ ਵਰਿੰਦਰ ਘੁੰਮਣ ਦਾ ਚਾਚਾ, ਜੋ ਕਿ ਪਿੰਡ ਦਾ ਸਰਪੰਚ ਵੀ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਲਈ ਤਾਂ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਕੋਈ 5:30 ਵਜੇ ਦੀ ਗੱਲ ਹੋਣੀ ਹੈ, 5:15 ਦੀ। ਕਹਿੰਦਾ ਚਾਚਾ ਜੀ, ਆਪਣੇ ਭਲਵਾਨ ਨੂੰ ਨਾ ਕੋਈ ਗਲਤ ਇੰਜੈਕਸ਼ਨ ਲੱਗ ਗਿਆ ਤੇ ਉਹਦੀ ਹਾਲਤ ਬੜੀ ਗੰਭੀਰ ਏ ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ। ਬਹੁਤ ਡੋਲਿਆ ਸੀ ਉਹ। ਮੈਂ ਉਹਨੂੰ ਹੌਸਲਾ ਦਿੱਤਾ, ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਤੇ ਤੂੰ ਤਗੜਾ ਹੋ, ਕੋਈ ਗੱਲ ਨਹੀਂ, ਭਲਵਾਨ ਠੀਕ ਹੋ ਜਾਏਗਾ ਆਪਣਾ।
ਤੇ ਚੰਦ ਕੁ ਮਿੰਟਾਂ ਦੇ ਵਿੱਚ ਨਿਊਜ਼ ਆਉਣੀ ਸ਼ੁਰੂ ਹੋ ਗਈ ਵੀ ਉਹਦੀ DEATH ਹੋ ਗਈ ਹੈ। ਸੁਣ ਕੇ ਤੇ ਕੋਈ ਗੱਲ ਕਰਨ ਵਾਲੀ ਨਹੀਂ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਭਾਜੀ। ਤੇ ਉਹ ਬੜਾ ਸਾਨੂੰ ਮਾਣ ਸਤਿਕਾਰ ਵਾਲੀ ਗੱਲ ਸੀ ਜੀ, ਉਹਨੇ ਪਿੰਡ ਦਾ ਨਾਂ ਰੋਸ਼ਨ ਕੀਤਾ ਸੀ, ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦਾ ਸੀ ਲੋਕਾਂ ਦੇ। ਜਦੋਂ ਕਹਿਣਾ ਦੱਸਣਾ ਚਾਚਾ ਜੀ ਕਿਵੇਂ ਪਿੰਡ ਦਾ ਕਿਵੇਂ ਆ, ਪੁੱਛਦੇ ਰਹਿਣਾ, ਪਿੰਡ ਦੇ ਨਾਲ ਜੁੜਿਆ ਸੀ, ਉਹਨੂੰ ਦੱਸਣਾ ਦੁੱਖ ਸੁੱਖ ਦੇ ਵਿੱਚ ਆਉਣਾ, ਪੁੱਤ ਇੱਥੇ ਆਹ ਗੱਲ ਹੋਈ ਹੈ, ਕਹਿੰਦਾ ਮੈਂ ਚਾਚਾ ਜੀ ਆਵਾਂਗਾ। ਨੌਸ਼ਹਿਰਾ ਸਾਹਿਬ ਆਉਂਦਾ ਜਾਂਦਾ ਸੀ ਤਾਂ ਵੀ ਪਿੰਡ ਗੇੜਾ ਮਾਰ ਜਾਂਦਾ ਸੀ। ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜੀ ਧਾਰਮਿਕ ਪੱਖੋਂ ਹੀ ਜੁੜਿਆ ਸੀ, ਜਿਹੜਾ ਉਹ ਮਾਸਾਹਾਰੀ ਤੋਂ ਛੱਡ ਕੇ ਸ਼ਾਕਾਹਾਰੀ ਇੱਦਾਂ ਸਰੀਰ ਬਣਾਉਣਾ ਜੀ, ਬੜਾ ਇੱਕ ਵਧੀਆ ਸਰੀਰ ਬਣਾਇਆ ਉਹਨੇ ਮੁੰਡੇ ਨੇ, ਤੇ ਰਿਕਾਰਡ ਕਾਇਮ ਕੀਤਾ ਵਰਲਡ 'ਤੇ ਵੀ ਆਪਾਂ ਆਂਡਿਆਂ ਮੀਟ ਸ਼ਰਾਬ ਤੋਂ ਬਗੈਰ ਵੀ ਐਡਾ ਸਰੀਰ ਬਣਾ ਸਕਦੇ ਹਾਂ।
ਇੱਕ ਧਾਰਮਿਕ ਪੱਖੋਂ ਵੀ ਜੁੜਿਆ ਹੋਇਆ ਸੀ।
ਤੇ ਅੱਜ ਬੜੀ ਮਿਹਨਤ ਦੇ ਨਾਲ ਸਾਡੇ ਤਾਇਆ ਜੀ ਨੇ ਉਹਨੂੰ ਪਾਲਿਆ ਸੀ। ਬੜਾ ਦੁੱਖ ਆਉਂਦਾ ਵੀ ਐਡਾ ਸਾਡੇ ਕੋਲ ਹੀਰਾ ਖੁੱਸ ਗਿਆ, ਜਗਤ ਵੀ ਖੁੱਸ ਗਿਆ, ਪਿੰਡ ਨੂੰ ਘਾਟਾ ਪਿਆ, ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਭਾਜੀ।
ਦੱਸਦੀ ਕਿ ਇੰਟਰਨੈਸ਼ਨਲ ਬਾਡੀ ਬਿਲਡਰ ਅਤੇ ਐਕਟਰ ਵਰਿੰਦਰ ਸਿੰਘ ਘੁੰਮਣ ਦਾ ਬੀਤੇ ਕੱਲ ਦੇਰ ਸ਼ਾਮ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਦੇਹਾਂਤ ਹੋ ਗਿਆ ਸੀ ਤੇ ਅੱਜ ਜਲੰਧਰ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। Jagbani ਟੀਵੀ ਦੇ ਲਈ ਗੁਰਦਾਸਪੁਰ ਤੋਂ ਵਿਸ਼ੰਬਰ ਬਿੱਟੂ ਦੀ ਰਿਪੋਰਟ।